ਸ਼ਹੀਦੋ, ਤੁਹਾਨੂੰ ਲਾਲ ਸਲਾਮ। ਸ਼ਹੀਦੋ, ਤੁਹਾਡੀ ਸੋਚ ਤੇ, ਸ਼ਹੀਦੋ, ਤੁਹਾਡੀ ਸੋਚ ਤੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਰੇ ਕਿਸਾਨ ਵੀਰਾਂ ਨੂੰ ਪਹਿਲਾਂ ਮੈਂ ਬੇਨਤੀ ਕਰਾਂਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਸਰਦਾਰ ਸੁਖਬੀਰ ਸਿੰਘ ਜਿਹੜੇ ਧਰਨੇ ਤੋਂ ਆ ਕੇ ਪਤਾ ਲੱਗਿਆ ਕਿ ਕੁਝ ਦਿਨਾਂ ਬਾਅਦ ਪੀਜੀਆਈ ਦੇ ਵਿੱਚ ਜਾ ਕੇ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਪਰਿਵਾਰ ਨਾਲ ਮੈਂ ਦੁੱਖ ਵੀ ਸਾਂਝਾ ਕਰਦੀ ਹਾਂ ਤੇ ਸਾਰੇ ਭੈਣ ਭਰਾਵਾਂ ਵੱਲੋਂ ਮੈਂ ਉਹਨਾਂ ਨਾਲ ਸ਼ਰਧਾ ਦੇ ਫੁੱਲ ਉਹਨਾਂ ਨੂੰ ਭੇਂਟ ਕਰਦੀ ਹਾਂ। ਇਸ ਤੋਂ ਬਾਅਦ ਮੇਰੀ ਪ੍ਰਧਾਨ ਜੀ ਨਾਲ ਜਿਵੇਂ ਵੀ ਗੱਲ ਹੋਈ, ਕੱਲ ਕੁਝ ਡਾਕੂਮੈਂਟਸ ਦੀ ਕਮੀ ਰਹਿਣ ਕਾਰਨ ਕੱਲ ਇਹ ਕੇਸ ਭੇਜਿਆ ਨਹੀਂ ਜਾ ਸਕਿਆ ਡੀਸੀ ਸਾਹਿਬ ਨੂੰ, ਤੇ ਅੱਜ ਹੁਣ ਇਹਨਾਂ ਨੇ ਜਿਵੇਂ ਦੱਸਿਆ, ਜਿਹੜੇ ਡਾਕੂਮੈਂਟ ਸਾਡੇ ਕੋਲ ਆ ਚੁੱਕੇ ਨੇ, ਅਸੀਂ ਉਹਨਾਂ ਦੇ ਨਾਲ ਹੀ ਹੁਣੇ ਵਿਦਇਨ 10 ਮਿੰਟ ਇਹ ਕੇਸ ਤਿਆਰ ਕਰਕੇ ਡੀਸੀ ਸਾਹਿਬ ਕੋਲ ਭੇਜ ਰਹੇ ਹਾਂ। ਮੇਰੀ ਗੱਲ ਹੋ ਗਈ ਹੈ ਉੱਤੇ ਉੱਚ ਅਧਿਕਾਰੀਆਂ ਨਾਲ ਵੀ, ਤੇ ਜਿਵੇਂ ਵੀ ਫੈਸਲਾ ਆਏਗਾ ਮੈਂ ਪ੍ਰਧਾਨ ਜੀ ਨੂੰ ਆਪ ਦੱਸਾਂਗੀ। ਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਾਂ ਇਹ ਸੜਕ ਦੀ ਜਿਹੜੀ ਬਲੋਕੇਜ ਹੈ, ਦੇਖੋ ਸਾਰਿਆਂ ਨੂੰ ਦਿੱਕਤ ਆਉਂਦੀ ਹੈ, ਸਾਰਿਆਂ ਨੇ ਆਪਣੇ ਕੰਮਾਂ ਕਾਰਾਂ ਤੇ ਜਾਣਾ ਹੈ ਨਾ, ਤੇ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇੱਥੋਂ ਆਪਾਂ ਧਰਨਾ ਚੁੱਕੀਏ ਤੇ ਅਸੀਂ ਤੁਹਾਡੇ ਨਾਲ ਬਿਲਕੁਲ ਪੋਜ਼ਿਟਿਵ ਆ ਇਸ ਮੈਟਰ ਦੇ ਵਿੱਚ। Thank you.
ਬਹਿ ਜਾਓ ਪ੍ਰਭੂ। ਧੰਨਵਾਦ ਕਰਦੇ ਹਾਂ ਸੀ ਸਾਹਿਬ ਦਾ।
ਜਿਹੜਾ ਕਿ 10 ਤਰੀਕ ਨੂੰ ਦਿੱਲੀ ਮੋਰਚੇ ਦੇ ਵਿੱਚ ਉੱਥੇ ਉਹਨੂੰ ਚੱਕਰ ਆਇਆ, ਚੱਕਰ ਆ ਕੇ ਉਹ ਡਿੱਗ ਪਿਆ। ਉਸ ਨੂੰ ਉੱਥੋਂ ਅਸੀਂ ਦਵਾਈ ਦਵਾਈ ਕੈਂਪਾਂ ਦੇ ਵਿੱਚੋਂ, ਕਿਉਂਕਿ ਸਾਡਾ ਜਿਹੜਾ ਕਾਫਲਾ ਹੈ ਕਈ ਕਿਲੋਮੀਟਰਾਂ ਦੇ ਵਿੱਚ ਹੈ, ਉੱਥੇ ਰਿਲੀਫ ਵਾਲੇ ਕੈਂਪ ਲੱਗੇ ਹੋਏ ਨੇ। ਜੇ ਸਾਡਾ ਕੋਈ ਵੀ ਕਿਸਾਨ ਭੈਣ ਕਿਸੇ ਨੂੰ ਕੋਈ ਤਕਲੀਫ ਹੈ ਤਾਂ ਉਹ ਕੈਂਪਾਂ 'ਚੋਂ ਅਸੀਂ ਟਰੀਟਮੈਂਟ ਕਰਾ ਲੈਂਦੇ ਹਾਂ। 10 ਤਰੀਕ ਦੀ ਉਸ ਨੂੰ ਸ਼ਾਮ ਨੂੰ ਮਤਲਬ ਜਦੋਂ ਦੌਰਾ ਪਿਆ, ਦੂਸਰੇ ਦਿਨ 11 ਤਰੀਕ ਨੂੰ ਉਹ ਪਿੰਡ ਆ ਗਿਆ। ਸ਼ਾਮ ਨੂੰ ਪਿੰਡ ਆ ਕੇ ਉਸਨੇ ਫਿਰ ਸੰਗਰੂਰ 12 ਤਰੀਕ ਨੂੰ ਸੰਗਰੂਰ ਗਿਆ, ਉੱਥੇ ਟੈਸਟ ਵਗੈਰਾ ਕਰਾਏ ਤੇ ਉਹਦੇ ਵਿੱਚ ਉਹਦੀ ਜਿਹੜੀ ਸਿਰ ਦੀ ਨਾੜ ਬਲੌਕ ਸੀਗੀ, ਉਹਨਾਂ ਨੇ ਮਤਲਬ ਸਿਵਲ ਹਸਪਤਾਲ ਸੰਗਰੂਰ ਦੇ ਵਿੱਚ ਉਹ ਦਾਖਲ ਹੋ ਗਿਆ। ਦਾਖਲ ਹੋਣ ਤੋਂ ਬਾਅਦ ਉਹਦਾ ਪਰਚਾ ਜਿਹੜਾ ਪੀਜੀਆਈ ਚੰਡੀਗੜ੍ਹ 'ਤੇ ਕੱਟਤਾ। ਜਦੋਂ ਉਹਨੂੰ ਪਰਿਵਾਰ ਚੰਡੀਗੜ੍ਹ ਲੈ ਕੇ ਗਿਆ ਤਾਂ ਉਸ ਨੂੰ ਕਰੋਨਾ 'ਚ ਪਾਤਾ। ਐਡਾ ਵੱਡਾ ਸਾਡਾ ਉੱਥੇ ਇਕੱਠ ਹੈ, ਲੱਖਾਂ ਬੰਦੇ ਨੇ, ਹਾਲਤੀ ਕਿਸੇ ਨੂੰ ਕਰੋਨਾ ਨਹੀਂ ਹੋਇਆ। ਫਿਰ ਇਸ ਨੂੰ ਕਰੋਨਾ 'ਚ ਪਾ ਕੇ ਸਾਡਾ ਇੱਕ ਸੰਘਰਸ਼ ਦੇ ਵਿੱਚ ਸ਼ਹੀਦ ਹੋਇਆ ਕਿਸਾਨ ਨੂੰ ਇਹਨਾਂ ਨੇ ਕਰੋਨਾ 'ਚ ਪਾ ਕੇ ਸਾਡੀ ਤੋਹੀਨ ਕੀਤੀ ਹੈ। ਜਿੱਥੇ ਮੁੱਖ ਮੰਤਰੀ ਬੋਲਦਾ ਹੈ ਵੀ ਅਸੀਂ ਸੰਘਰਸ਼ ਵਾਲੇ ਕਿਸਾਨਾਂ ਨੂੰ ਪਹਿਲ ਦੇ ਆਧਾਰ 'ਤੇ ਰਿਲੀਫ ਦੇਵਾਂਗੇ, ਆਹ ਰਿਲੀਫ ਦਿੱਤੀ ਹੈ। ਪਰਿਵਾਰ ਰੁਲਦਾ ਫਿਰਦਾ ਹੈ। ਸਾਡਾ ਉਹ ਕਿਸਾਨ ਹੈ ਜਿਹੜਾ ਉਹ ਮੋਚਰੀ 'ਚ ਪਿਆ ਹੈ ਚੰਡੀਗੜ੍ਹ।
ਤੇ ਹੁਣ ਤੁਸੀਂ ਕੀ ਅਜੇ ਧਰਨੇ ਦੇ ਵਿੱਚ ਕੀ ਕਿਹਾ ਤੁਹਾਨੇ ਪ੍ਰਸ਼ਾਸਨ ਨੂੰ?
ਅੱਜ ਅਸੀਂ ਮਤਲਬ ਇਹ ਜਿਹੜਾ ਧਰਨਾ ਲਾਇਆ ਸੀ, ਸਾਡੇ SDM ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਇਸ ਗੱਲ ਦਾ ਵੀ ਮੈਂ ਇਹ ਕੇਸ ਤਿਆਰ ਕਰਕੇ ਅੱਜ ਹੀ 10 ਮਿੰਟਾਂ ਦੇ ਵਿੱਚ DC ਸਾਹਿਬ ਨੂੰ ਭੇਜ ਰਹੀ ਹਾਂ ਤੇ ਛੇਤੀ ਅਸੀਂ ਇਸ ਕਾਰਵਾਈ ਨੂੰ, ਪ੍ਰੋਸੈਸ ਨੂੰ ਪੂਰਾ ਕਰਕੇ ਇਸ ਪਰਿਵਾਰ ਨੂੰ ਰਿਲੀਫ ਦੇਵਾਂਗੇ।
ਤੇ ਮੇਨ ਮੁੱਦਾ ਮੰਗ ਕੀ ਕੀਤੀ ਗਈ ਇਸ ਧਰਨੇ ਵਿੱਚ ਦੇ ਦੌਰਾਨ ਸੋਨੇ ਉਸ ਸ਼ਹੀਦ ਪਰਿਵਾਰ ਨੂੰ?
ਇਹਦੇ ਵਿੱਚ ਸਾਡਾ ਪਹਿਲਾਂ ਤੋਂ ਹੀ ਜੋ ਚੱਲਦਾ ਹੈਗਾ, ਜੋ ਸਾਡਾ ਹੁਣ ਤੱਕ ਦੇ ਸਮਝੌਤੇ ਨੇ, 10 ਲੱਖ ਰੁਪਈਆ ਉਸ ਪਰਿਵਾਰ ਦੇ ਇੱਕ ਜੀ ਨੂੰ ਨੌਕਰੀ, ਉਹਦੇ 'ਚ ਸਮੁੱਚਾ ਕਰਜ਼ਾ, ਚਾਹੇ ਉਹ ਬੈਂਕ ਦਾ ਹੈ ਚਾਹੇ ਆੜ੍ਹਤੀਏ ਦਾ, ਜੋ ਵੀ ਕਰਜ਼ਾ ਹੈ ਉਹ ਸਰਕਾਰ ਆਪ ਭਰਦੀ ਹੈ। ਇਹ ਸਾਡੀਆਂ ਮੰਗਾਂ ਨੇ ਦੋ ਤਿੰਨ।
Subscribe to my channel. And also press